ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਰਾਜੂ ਧਾਲੀਵਾਲ, ਪਿੰਡ ਮੱਲਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਤਰੇਹਠ ਜੀ ਤਿੰਨ ਜ਼ੀਰੋ ਪੰਜਾਹ।
ਠੀਕ ਹੈ ਵੀਰੇ, ਘਰ ਦੀ ਗਾਂ ਹੈ ਜੀ?
ਹਾਂਜੀ, ਘਰ ਦੀ ਹੈ ਬਈ ਆਪਣੇ ਘਰੇ।
ਸੂਆ ਕਿੰਨਵਾਂ ਜੀ?
ਸੂਆ ਬਾਈ ਤੀਜਾ ਸੂਈ ਆ, ਤਿੰਨ ਤਿੰਨ ਮਹੀਨੇ ਹੋ ਗਏ ਬਾਈ ਸੂਈ ਨੂੰ।
ਕਦੋਂ ਸੂਈ ਹੈ ਜੀ? ਬੱਚਾ ਜੀ ਇਹਦਾ?
ਬੱਚਾ ਬਾਈ ਐਕਸਪਾਇਰ ਹੋ ਗਿਆ ਤੇ ਬਾਰਾਂ ਲੀਟਰ ਦੁੱਧ ਤਿਆਰ ਹੈ ਬਾਈ ਇਸ ਵੇਲੇ।
ਠੀਕ ਹੈ ਜੀ। ਏ ਆਈ ਵਗੈਰਾ ਹੋਈ ਹੈ ਜੀ?
ਏ ਆਈ ਵਗੈਰਾ ਨਹੀਂ ਹੋਈ ਬਾਈ, ਬਾਰਾਂ ਲੀਟਰ ਦੋ ਟਾਈਮ ਦੁੱਧ ਚਕਾ ਕੇ ਦੇਵਾਂਗੇ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਥਣਾਂ ਦੀ ਹੜਿਆਣਾ ਬਿਲਕੁਲ ਬਈ ਠੰਡੀ ਸੀਲ ਆ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ।
ਹਾਂਜੀ ਬਾਈ,
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਤੀਜਾ ਸੁੰਦੀ ਸੂਈ ਵੀ ਹੈ ਜੀ, ਤਿੰਨ ਮਹੀਨੇ ਸਮਾਂ ਹੋ ਗਿਆ ਸੂਈ ਨੂੰ।
ਠੰਡੀ ਸੀਲ ਆ ਬਾਈ, ਕੋਈ ਔਲ ਨਹੀਂ, ਜਿਵੇਂ ਮਰਜ਼ੀ ਚੋਲ।
ਬੱਚਾ ਇਹਦਾ ਐਕਸਪਾਇਰੀ ਆ, ਏ ਆਈ ਬਾਈ ਕਹਿੰਦਾ ਆਪਾਂ ਨਹੀਂ ਕਰਾਈ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ। ਸੱਜਰ ਦਾ ਬਾਈ ਕੀ ਰਿਕਾਰਡ ਰਿਹਾ ਜੀ ਇਹਦਾ?
ਸੱਜਰ ਦਾ ਬਈ ਅਠਾਰਾਂ ਪਲੱਸ ਧੁੱਪੇ।
ਠੀਕ ਹੈ ਜੀ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਕੋਈ ਵੀ ਸੱਜਣ ਬਾਈ ਦੇ ਘਰੋਂ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਕੱਟ ਵਾਲਾ ਹਵਾਨਾ, ਥਣ ਤੁਸੀਂ ਨੇੜੇ ਤੋਂ ਚੈੱਕ ਕਰੋ, ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ। ਥਣਾਂ ਦੀ ਬਾਈ ਕਹਿੰਦਾ ਜਮਾ ਡਨ ਹੋਊਗੀ,
ਥਣਾਂ ਦੀ ਬਈ ਠੰਡੀ ਸੀਲ ਆ ਬਿਲਕੁਲ, ਦੋ ਡੰਗ ਤਿੰਨ ਡੰਗ ਬਈ ਚਵਾ ਕੇ ਦੇਵਾਂਗੇ ਆਪਾਂ ਜਮਾਂ ਸੀਲ।
ਆਪਦੀ ਚੋ ਕੇ ਲੈ ਜੇ। ਸਹੀ ਗੱਲ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਬਾਈ ਫਿਕਸ ਜੇ ਚੁਤਾਲੀ ਹਜ਼ਾਰ ਰੁਪਇਆ ਲਵਾਂਗੇ, ਛੋਟ ਛੱਪਾ ਹੋ ਜੂਗਾ ਜੀ।
ਛੋਟ ਛੱਪਾ ਹੋ ਜਾਊਗਾ। ਠੀਕ ਹੈ ਜੀ।
ਹਾਂਜੀ
ਜਾਇਜ਼ ਡਿਮਾਂਡ ਆ, ਬਾਈ ਕਹਿੰਦਾ ਚੁਤਾਲੀ ਹਜ਼ਾਰ ਰੁਪਈਆ ਆਪਾਂ ਲੈਣਾ ਹੀ ਆ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਆਏ ਗਏ ਸੱਜਣ ਦਾ। ਜਿਹੜਾ ਨੈਟ ਦੁੱਧ ਹੋਊਗਾ ਉਹ ਆਪਦਾ ਜ਼ਰੂਰ ਚੋ ਕੇ ਲੈ ਜਾਓ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।
ਠੀਕ।